ਕੀ ਆਪਣਾ?
ਅਹ ਮੇਰਾ ਨਾਮ ਤਲਜਿੰਦਰ ਸਿੰਘ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਅਹ ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀਗਾ ਜੀ। ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ, ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ। ਪੰਜ ਬੰਦੇ ਸੀ, ਪੰਜਾਂ ਕੋਲੇ ਕਿਸੇ ਕੋਲੇ ਅਹ, ਇੱਕ ਕੋਲੇ ਰਾਡ ਸੀ, ਬਾਕੀਆਂ ਕੋਲੇ ਕਾਪੇ ਸੀਗੇ ਤੇ ਉਹ ਬੈਗ ਬੂਗ ਲੈ ਗਏ ਜੀ ਖੋਹ ਕੇ। ਮੈਂ ਮਸਾਂ ਭੱਜ ਕੇ ਜਾਨ ਬਚਾਈ ਹੈ ਜੀ।
ਕਿੰਨੇ ਪੈਸੇ?
ਪੰਜ ਲੱਖ ਰੁਪਏ ਸੀ।
ਕਿਹੜੇ ਬੈਂਕ 'ਚ ਕੰਮ ਕਰਦੇ ਹੋ?
ਅਹ ਮੈਂ ਬੈਂਕ 'ਚ ਕੰਮ ਨਹੀਂ ਕਰਦਾ ਜੀ, ਮੈਂ ਪੰਪ ਤੇ ਕੰਮ ਕਰਦਾ, ਪੰਪ ਦਾ ਕੈਸ਼ੀਅਰ।
ਜਾਣਦੇ ਹੋ ਉਸ ਬੰਦੇ ਨੂੰ?
ਨਹੀਂ, ਮੈਂ ਜਾਣਦਾ ਨਹੀਂ।
ਕੀ ਕੁਛ ਸੀਗਾ, ਕਿਸ ਤੇ ਆਏ, ਕਿਸ ਤੇ ਸੀ?
ਅਹ ਮੋਟਰਸਾਈਕਲ ਤੇ ਸੀਗੇ ਜੀ, ਪੰਜ ਬੰਦੇ ਸੀ, ਪੰਜਾਂ ਦੇ ਮੂੰਹ ਬੰਨੇ ਹੋਏ ਸੀ, ਕਿਸੇ ਦੀ ਕੋਈ ਪਛਾਣ ਨਹੀਂ ਹੈ।
ਤੇ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ?
ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਦੇ ਦੂਸਰੇ ਪੰਪ ਤੇ ਜਾ ਰਿਹਾ ਸੀ।
ਹਾਂ ਸਰ, ਕੀ ਕਹਿਣਾ ਚਾਹੋਗੇ, ਲੁੱਟ ਹੋਈ ਹੈ ਜਿਹੜੀ ਪੰਜ ਲੱਖ ਦੀ?
ਅੱਜ ਇੱਕ ਇਤਲਾਹ ਆਈ ਸੀ ਜੀਓ ਰਿਲਾਇੰਸ ਪੈਟਰੋਲ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਜਿੰਦਰ ਸਿੰਘ, ਕਰੀਬ ਪਿਛਲੇ ਦਸ ਸਾਲ ਤੋਂ। ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ, ਇੱਕ ਪਹਿਲਾਂ ਝਾੜੀਆਂ 'ਚ ਖੜ੍ਹੇ ਸੀ ਅਤੇ ਤਿੰਨ ਇੱਕ ਸਾਈਡ 'ਤੇ ਖੜ੍ਹੇ ਸੀਗੇ। ਉਹਨਾਂ ਨੇ ਉਹਨੂੰ ਪਾਇਪ ਤੇ ਰਾੜ ਲੋਹਾ ਮਾਰ ਕੇ ਅਤੇ ਇੱਕ ਕਣ ਕਹਿ ਰਿਹਾ ਵਾ ਅਤੇ ਮੂੰਹਾਂ ਬੰਨੇ ਹੋਏ ਸੀਗੇ, ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ। ਕਰੀਬ ਪੰਜ ਲੱਖ ਕੈਸ਼ ਕਹਿ ਰਿਹਾ ਵਾ। ਟੀਮਾਂ ਸਾਡੀਆਂ ਆ ਗਈਆਂ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰ ਰਹੇ ਹਾਂ।
ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ, ਹੁਣ ਤੱਕ ਇਨਫੋਰਮੇਸ਼ਨ ਕੀ ਆਈ ਤੁਹਾਡੇ ਕੋਲ?
ਨਹੀਂ, ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀ ਹੈ, ਝਾੜੀਆਂ ਹੈਗੀਆਂ ਨੇ, ਇਹਨੂੰ ਪਤਾ ਨਹੀਂ ਲੱਗਿਆ। ਇਹ ਡਰਦਾ ਮਾਰਾ ਪਿਛਲੇ ਪਾਸੇ ਨੂੰ ਉਲਟ ਪਾਸੇ ਨੂੰ ਭੱਜ ਗਿਆ ਅਤੇ ਦੂਜੇ ਪਾਸੇ ਨਿਕਲ ਗਏ।
ਸਰ, ਕਿਹੜੀ ਕੰਪਨੀ ਦਾ ਪੰਪ ਸੀ, ਕਿੱਥੇ ਲੈ ਕੇ ਚੱਲੇ ਸੀ ਪੈਸੇ?
ਇਹ ਰਿਲਾਇੰਸ ਦਾ ਸੀਗਾ ਜੀ। ਇਹ ਅੱਗੇ ਪੰਪ ਇਹਨਾਂ ਦਾ ਇੱਕ ਹੋਰ ਆ, ਦੂਜੇ ਪੰਪ 'ਤੇ ਉਧਰ ਨੂੰ ਜਾ ਰਿਹਾ ਸੀਗਾ ਇਹਨਾਂ। ਕੱਲ੍ਹ ਸੈਚਰਡੇ ਸੰਡੇ ਛੁੱਟੀ ਹੋਣ ਕਰਕੇ।
ਕੋਈ ਰਾ- ਰਾੜਾ ਵਗੈਰਾ ਕੋਈ ਰਾੜਾ ਵਗੈਰਾ ਵੱਜਿਆ, ਕੋਈ ਜ਼ਖਮੀ ਵੀ ਹੋਇਆ ਜੀ?
ਇਹ ਕਹਿ ਰਿਹਾ, ਇਲਾਜ ਕਰ ਰਿਹਾ, ਇਹ ਤਾਂ ਮੈਡੀਕਲ ਵਗੈਰਾ ਕਰਾਵਾਂਗੇ ਜੀ ਆਪਾਂ ਜੀ। ਇਹਨੂੰ ਆਪਾਂ ਜਲਦੀ ਟਰੇਸ ਕਰ ਲਾਂਗੇ।
ਕਿਹੜੀ ਰੋਡ ਤੇ ਇਹ ਵਾਰਦਾਤ ਹੋਈ ਹੈ ਜੀ? ਇਹ ਕਿਹੜਾ ਏਰੀਆ ਇਹ?
ਇਹ ਥਾਣੇ ਸਦਰ ਦੀ ਹੈ ਜੀ, ਜੋਧਪੁਰ ਰਮਣਾ ਵਾਲੀ ਰੋਡ ਜਿਹੜੀ ਇੱਧਰ ਜਾਂਦੀ ਹੈ ਫਟਕਾਂ ਨੂੰ, ਉੱਥੇ ਵਾਰਦਾਤ ਹੋਈ ਆ ਜੀ।